ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਜਿਸ ਤਰ੍ਹਾਂ ਦੇ ਇਲਜ਼ਾਮ ਇਹਨਾਂ ਨੂੰ, ਇਹਨਾਂ ਦੇ ਕਰੈਕਟਰ ਨੂੰ ਲੈ ਕੇ ਇਹਨਾਂ ਉੱਤੇ ਲੱਗਦੇ ਆਏ ਨੇ, ਇਹਨਾਂ ਦੇ ਬੇਟੇ ਉੱਤੇ ਲੱਗਦੇ ਆਏ ਨੇ, ਉਹਨਾਂ ਨੂੰ ਵੀ ਇਹਨਾਂ ਨੇ ਸਿਰੇ ਤੋਂ ਨਿਕਾਰਿਆ ਹੈ, ਕੀ ਕਹੋਗੇ?
ਤੇ ਇਸੇ ਕਰਕੇ ਅੱਜ ਬਦਨਾਮੀ ਹੋ ਰਹੀ ਹੈ। ਜਣਾ ਖਣਾ ਜਿਹੜਾ ਉੱਠ ਕੇ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਨੂੰ ਚੋਰ, ਡਾਕੂ, ਕਰੈਕਟਰਲੈਸ, ਭੈੜੇ ਭੈੜੇ ਸ਼ਬਦ ਜਿਹੜੇ ਉਹਨਾਂ ਦੇ ਨਾਂ ਨਾਲ ਜੁੜ ਰਹੇ ਨੇ, ਉਹ ਜੀ ਗੱਲਾਂ ਹੋਈਆਂ ਨੇ ਇਸ ਤਰ੍ਹਾਂ ਦੀਆਂ, ਇਸ ਕਰਕੇ ਇਹੋ ਜਿਹੇ ਪ੍ਰਸ਼ਨ ਚਿੰਨ੍ਹ ਲੱਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੀਰ ਮੁਹੰਮਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੀਰ ਜੀ, ਜੋ ਵੀ ਜਥੇਦਾਰ ਇਕਬਾਲ ਸਿੰਘ ਦੇ ਨਾਲ ਹੋਇਆ ਤੇ ਜਿਸ ਤਰੀਕੇ ਦੇ ਨਾਲ ਉਹਨਾਂ ਦਾ ਮੀਡੀਆ ਦੇ ਵਿੱਚ ਆਇਆ ਕਿ ਰਿਜ਼ਾਈਨ ਕਰ ਦਿੱਤਾ ਹੈ, ਪਰ ਉਹਨਾਂ ਨਾਲ ਗੱਲ ਹੋਈ ਹੈ ਸਾਡੀ ਤੇ ਉਹਨਾਂ ਨੇ ਕਿਹਾ ਕਿ ਮੈਂ ਕੋਈ ਰਿਜ਼ਾਈਨ ਹਲੇ ਤੱਕ ਕੀਤਾ ਹੀ ਨਹੀਂ ਹੈ ਤੇ ਜਿਹਨਾਂ ਨੂੰ ਮੈਂ ਰਿਜ਼ਾਈਨ ਦਿੱਤਾ ਸੀ ਉਹਨਾਂ ਨੇ ਐਕਸੈਪਟ ਹੀ ਨਹੀਂ ਕੀਤਾ। ਕੀ ਕਹੋਗੇ ਇਸ ਸਾਰੇ ਮਸਲੇ ਤੇ?
ਦੇਖੋ, ਸਾਡੇ ਪੰਜ ਤਖਤਾਂ ਦੇ ਜਥੇਦਾਰ ਸਾਹਿਬਾਨ ਬਹੁਤ ਵੱਡੀ ਇੱਕ ਉਹਨਾਂ ਦੀ ਸਟੇਟਸ ਹੈ ਔਰ ਸਿੱਖ ਪੰਥ ਦੇ ਵਿੱਚ ਪੰਜ ਤਖਤਾਂ ਦੀ ਬੜੀ ਵੱਡੀ ਮਾਨਤਾ ਹੈ।
ਜੀ
ਸ੍ਰੀ ਅਕਾਲ ਤਖਤ ਸਾਹਿਬ, ਚਾਹੇ ਪਟਨਾ ਸਾਹਿਬ, ਹਜ਼ੂਰ ਸਾਹਿਬ, ਕੇਸਗੜ੍ਹ ਸਾਹਿਬ, ਤਲਵੰਡੀ ਸਾਬੋ, ਇਹ ਸਾਡੇ ਉਹ ਤਖਤ ਨੇ ਜਿਨ੍ਹਾਂ ਤੋਂ ਸਾਨੂੰ ਪੰਥ ਦੀ ਜਿਹੜੀ ਅਗਵਾਈ ਇਹ ਸਾਡੇ ਪੰਜ ਤਖਤ ਕਰਦੇ ਨੇ।
ਜੀ
ਲੇਕਿਨ ਜੋ ਮੌਜੂਦਾ ਸਮੇਂ ਦੇ ਵਿੱਚ ਮੈਂ ਤਾਂ ਸਿੱਧਾ ਕਹਾਂਗਾ ਕਿ ਬਾਦਲ ਪਰਿਵਾਰ ਨੇ ਜਿਹੜਾ ਰਾਜਨੀਤਿਕਰਨ ਕਰ ਦਿੱਤਾ ਔਰ ਜਿਸ ਤਰੀਕੇ ਨਾਲ ਇਹ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਦਾ ਰੁਤਬਾ ਇੰਨਾ ਕੁ ਹਾਸੋਹੀਣਾ ਬਣਾ ਦਿੱਤਾ, ਤੇ ਉਸੇ ਦੀ ਕੜੀ ਦੇ ਵਿੱਚੋਂ ਹੀ ਹੈ ਕਿ ਹੁਣ ਗਿਆਨੀ ਇਕਬਾਲ ਸਿੰਘ ਅਸਤੀਫਾ ਦੇਣ ਨਾ ਦੇਣ, ਵਾਪਸ ਲੈਣ ਜਾਂ ਜੋ ਮਰਜ਼ੀ ਕਰੀ ਜਾਣ, ਉਹਦੀ ਕੋਈ ਅਹਿਮੀਅਤ ਨਹੀਂ ਹੈਗੀ। ਕਿਉਂਕਿ ਇੱਕ ਵਕਤ ਹੁੰਦਾ ਕਿਸੇ ਚੀਜ਼ ਦਾ, ਜਦੋਂ ਕ੍ਰੈਡੀਬਿਲਟੀ ਲੂਜ਼ ਕਰ ਜਾਵੇ ਕੋਈ ਵੀ ਇਨਸਾਨ, ਤੇ ਫਿਰ ਉੱਥੇ ਗੱਲ ਕੋਈ ਬਚਦੀ ਨਹੀਂ ਹੈਗੀ।
ਜੀ ਉਰੇ ਕ੍ਰੈਡੀਬਿਲਿਟੀ ਕਿਸ ਨੇ ਲੂਜ਼ ਕੀਤੀ?
ਦੇਖੋ, ਸਭ ਤੋਂ ਮੇਨ ਗੱਲ ਤਾਂ ਇਹ ਆ ਕਿ ਗਿਆਨੀ ਇਕਬਾਲ ਸਿੰਘ ਅੱਜ ਕਹਿ ਰਹੇ ਨੇ ਜੀ ਸੌਦਾ ਸਾਧ ਨੂੰ ਮਾਫੀ ਦਿੱਤੀ ਸੀ, ਉਹ ਉਹਦੇ ਵਿੱਚ ਗਿਆਨੀ ਗੁਰਮੁਖ ਸਿੰਘ ਦਾ ਰੋਲ ਸੀ, ਉਹਦੇ ਵਿੱਚ ਗਿਆਨੀ ਗੁਰਬਚਨ ਸਿੰਘ ਦਾ ਰੋਲ ਸੀ, ਤਾਂ ਉਸ ਵੇਲੇ ਦਸਤਕ ਤੇ ਮੋਹਰ ਇਹ ਵੀ ਲਾਉਂਦੇ ਰਹੇ ਆ ਤਖਤ ਸਾਹਿਬ ਦੀ, ਤੇ ਸਾਰੀਆਂ ਗੱਲਾਂ ਦੇ ਵਿੱਚ ਬਕਾਇਦਾ ਇਨਵੋਲਵ ਰਹੇ ਨੇ ਤੇ ਕਦੇ ਵੀ ਉਦੋਂ ਨਹੀਂ ਬੋਲਿਆ।
ਜੀ
ਜਦੋਂ ਸਾਰਾ ਕੁਝ ਗਵਾਚ ਚੁੱਕਾ ਹੈ, ਸਾਰਾ ਕੁਝ ਬਰਬਾਦੀ ਹੋ ਚੁੱਕੀ ਹੈ, ਉਸ ਤੋਂ ਬਾਅਦ ਇਹ ਗੱਲਾਂ ਕਰਨੀਆਂ ਉਹਦੀ ਕੋਈ ਅਹਿਮੀਅਤ ਨਹੀਂ ਰਹਿ ਜਾਂਦੀ।
ਜੀ ਬਿਲਕੁਲ। ਤੇ ਜਿਸ ਤਰ੍ਹਾਂ ਦੇ ਇਲਜ਼ਾਮ ਇਹਨਾਂ ਨੂੰ, ਇਹਨਾਂ ਦੇ ਕਰੈਕਟਰ ਨੂੰ ਲੈ ਕੇ ਇਹਨਾਂ ਉੱਤੇ ਲੱਗਦੇ ਆਏ ਨੇ, ਇਹਨਾਂ ਦੇ ਬੇਟੇ ਉੱਤੇ ਲੱਗਦੇ ਆਏ ਨੇ, ਉਹਨਾਂ ਨੂੰ ਵੀ ਇਹਨਾਂ ਨੇ ਸਿਰੇ ਤੋਂ ਨਿਕਾਰਿਆ ਹੈ, ਕੀ ਕਹੋਗੇ?
ਦੇਖੋ, ਜਿਹੜਾ ਇਹ ਹੈਗਾ ਨਾ ਕਰੈਕਟਰ ਦਾ ਮਸਲਾ ਜਾਂ ਬੇਟੇ ਦਾ ਮਸਲਾ, ਇਹ ਇੱਕ ਅਲੱਗ ਪਹਿਲੂ ਇਹ ਹਰ ਬੰਦੇ ਦਾ ਆਪਣਾ ਹੈ ਕਿ ਉਹ ਕੀ ਕਿਵੇਂ ਵਿਚਰਦਾ। ਕੁਝ ਲੋਕਾਂ ਦਾ ਬਿਲਕੁਲ ਉਹ ਸਭ ਕੁਝ ਕਲੀਅਰ ਹੋ ਜਾਂਦਾ, ਕੁਝ ਲੋਕਾਂ ਦਾ ਪਤਾ ਨਹੀਂ ਲੱਗਦਾ।
ਜੀ।
ਤੇ ਇਸ ਮਸਲੇ ਦੇ ਵਿੱਚ ਅੱਜ ਜਦੋਂ ਕਲਯੁਗ ਦਾ ਪਹਿਰ, ਤੇ ਕਿਸ ਵੇਲੇ ਕਿਸੇ ਦਾ ਕੀ ਸਾਹਮਣੇ ਆ ਜਾਣਾ, ਇਹ ਇੱਕ ਬਹੁਤ ਵੱਡੀ ਗੱਲ ਹੈ। ਪਰ ਜਿਹੜੀ ਤਖਤ ਸਾਹਿਬ ਦੀ ਮਰਯਾਦਾ ਹੈ ਜਾਂ ਜਿਨ੍ਹਾਂ ਲੋਕਾਂ ਨੇ ਆਪ ਮਾਰਗਦਰਸ਼ਨ ਕਰਨਾ, ਕੌਮ ਦੀ ਅਗਵਾਈ ਕਰਨੀ ਹੈ ਜਾਂ ਯੂਥ ਨੂੰ ਪ੍ਰੇਰਿਤ ਕਰਨਾ, ਕੌਮ ਨੂੰ ਦੱਸਣਾ ਕਿ ਕੀ ਚੰਗਾ ਤੇ ਕੀ ਮਾੜਾ, ਜੇ ਉਹਨਾਂ ਦੇ ਉੱਤੇ ਦੋਸ਼ ਲੱਗਦੇ ਆ ਤੇ ਇਹ ਆਪਣੇ ਆਪ ਵਿੱਚ ਇੱਕ ਸਮਝਦੇ ਆ ਕਿ ਬਹੁਤ ਵੱਡੇ ਘਾਟੇ ਵਾਲੀ ਗੱਲ ਏ। ਤੇ ਇਹ ਇਸੇ ਕਰਕੇ ਅੱਜ ਬਦਨਾਮੀ ਹੋ ਰਹੀ ਹੈ। ਜਣਾ ਖਣਾ ਜਿਹੜਾ ਉੱਠ ਕੇ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਨੂੰ ਚੋਰ, ਡਾਕੂ, ਕਰੈਕਟਰਲੈਸ, ਭੈੜੇ ਭੈੜੇ ਸ਼ਬਦ ਜਿਹੜੇ ਉਹਨਾਂ ਦੇ ਨਾਂ ਨਾਲ ਜੁੜ ਰਹੇ ਨੇ, ਕਿਉਂਕਿ ਕੁਝ ਗੱਲਾਂ ਹੋਈਆਂ ਨੇ ਇਸ ਤਰ੍ਹਾਂ ਦੀਆਂ ਜਿਸ ਕਰਕੇ ਇਹੋ ਜਿਹੇ ਪ੍ਰਸ਼ਨ ਚਿੰਨ੍ਹ ਲੱਗੇ ਆ।
ਪਰ ਅਜਿਹਾ ਮਾਹੌਲ ਬਣਿਆ ਕਿੱਦਾਂ, ਅਜਿਹਾ ਸਮਾਂ ਆਇਆ ਕਿੱਦਾਂ? ਕਿਉਂਕਿ ਤਖਤ ਸਾਡੇ ਜਿਹੜੇ ਨੇ ਉਹਨੂੰ ਸਭ ਸਰਵ ਉੱਚ ਮੰਨਿਆ ਜਾਂਦਾ ਹੈ, ਸਾਰੀ ਸਿੱਖ ਕੌਮ ਨਤਮਸਤਕ ਹੁੰਦੀ ਹੈ, ਉੱਥੋਂ ਜਾਰੀ ਕੀਤੇ ਗਏ ਹੁਕਮਨਾਮੇ ਸਾਰੀ ਕੌਮ ਨੂੰ ਸਿਰ ਮੱਥੇ ਪ੍ਰਵਾਨ ਹੁੰਦੇ ਨੇ। ਪਰ ਅਜਿਹੇ ਤਖਤਾਂ ਦੇ ਉੱਤੇ ਜਦੋਂ ਉਂਗਲੀ ਚੱਕੀ ਜਾਂਦੀ ਹੈ ਅਜਿਹੇ ਜਥੇਦਾਰਾਂ ਦੇ ਉੱਤੇ, ਕਿਉਂਕਿ ਅਕਾਲੀ ਫੂਲਾ ਸਿੰਘ ਨੂੰ ਅਸੀਂ ਅੱਜ ਤੱਕ ਯਾਦ ਕਰਦੇ ਹਾਂ, ਉਹਨਾਂ ਦੇ ਕੀਤੇ ਹੋਏ ਫੈਸਲੇ ਅਸੀਂ ਅੱਜ ਤੱਕ ਨਹੀਂ ਭੁੱਲ ਸਕਦੇ। ਅਜਿਹਾ ਸਮਾਂ ਕਿੱਦਾਂ ਆ ਗਿਆ ਕਿ ਜਥੇਦਾਰ, ਚਾਹੇ ਸਾਬਕਾ ਜਥੇਦਾਰ ਗੁਰਬਚਨ ਸਿੰਘ ਹੋਣ ਜਾਂ ਮੌਜੂਦਾ ਜਥੇਦਾਰ ਜੋ ਹੈ ਨੇ ਕਾਰਜਕਾਰੀ ਹਰਪ੍ਰੀਤ ਸਿੰਘ, ਉਹਨਾਂ ਉੱਤੇ ਵੀ ਇਲਜ਼ਾਮ ਲਗਾਇਆ ਕਿ ਉਹਨਾਂ ਨੂੰ ਸਭ ਕੁਝ ਪਤਾ ਹੈ ਪਰ ਕੁਝ ਬੋਲਦੇ ਨਹੀਂ।
ਦੇਖੋ, ਜਿਹੜਾ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਾ ਕਿ ਤਖਤ ਸਾਹਿਬਾਨ ਜਿਹੜੇ ਆ, ਇਹ ਇੱਕ ਰੁਤਬਾ ਸਾਡੇ ਲਈ ਬਹੁਤ ਵੱਡਾ ਹੈ, ਬਹੁਤ ਮਹਾਨ ਰੁਤਬਾ।
ਜੀ।
ਲੇਕਿਨ ਵਿਅਕਤੀਗਤ ਤੌਰ ਦੇ ਉੱਤੇ ਜਿਹੜਾ ਪਿਛਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਤੇ ਜਿਸ ਤਰੀਕੇ ਦੇ ਨਾਲ ਜਿਹੜੀ ਅਕਾਲੀ ਲੀਡਰਸ਼ਿਪ ਹੈ ਉਹ ਜਥੇਦਾਰਾਂ ਪ੍ਰਤੀ ਉਹਨਾਂ ਦੀ ਸ਼ਬਦਾਵਲੀ ਹੈ, ਜਿਵੇਂ ਅਵਤਾਰ ਸਿੰਘ ਹਿੱਤ ਕਹਿ ਰਹੇ ਜੀ ਇਹ ਸਾਡਾ ਤਨਖਾਹਦਾਰ ਮੁਲਾਜ਼ਮ ਹੈ, ਜਦੋਂ ਤਾਂ ਇਹਨਾਂ ਦੇ ਨਾਲ ਕੋਈ ਪੇਚਾ ਪੈ ਜਾਂਦਾ ਉਦੋਂ ਇਹ ਤਨਖਾਹਦਾਰ ਜਥੇਦਾਰ ਕਹਿੰਦੇ ਆ, ਔਰ ਜਦੋਂ ਇਹਨਾਂ ਨੇ ਉਹਨਾਂ ਨੂੰ ਵਰਤਣਾ ਹੁੰਦਾ ਉਦੋਂ ਕਹਿੰਦੇ ਇਹ ਕੌਮ ਦੇ ਜਥੇਦਾਰ ਨੇ।
ਜੀ।
ਸੋ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਵਾਪਰੀਆਂ ਨੇ ਤੇ ਜਥੇਦਾਰ ਵੀ ਇੱਕ ਦੂਜੇ ਉੱਪਰ ਬੜੀਆਂ ਜਿਹੜੀਆਂ ਨੀਵੇਂ ਪੱਧਰ ਦੀਆਂ ਗੱਲਾਂ ਕਰ ਰਹੇ ਆ, ਜਿਵੇਂ ਗਿਆਨੀ ਇਕਬਾਲ ਸਿੰਘ ਨੇ ਕਿਹਾ ਕਿ ਕੱਲ੍ਹ ਦਾ ਮੁੰਡਾ। ਮਤਲਬ ਇਹ ਆ ਕਿ ਤੁਸੀਂ ਏਜ ਨਾਲ ਜੋੜ ਕੇ ਕਿਸੇ ਨੂੰ ਦੇਖੋਗੇ ਜਾਂ ਤੁਸੀਂ ਰੁਤਬੇ ਦੀ ਕਦਰ ਕਦਰੋਂ ਕਰੋਗੇ, ਇਹ ਸਾਰੀਆਂ ਗੱਲਾਂ ਨੇ ਇਹ ਸੋਚਣ ਵਾਲੀਆਂ ਨੇ ਤੇ ਵਿਚਾਰਨ ਵਾਲੀਆਂ ਨੇ। ਤੇ ਮੈਂ ਤਾਂ ਇਹੋ ਹੀ ਗੱਲ ਕਹਾਂਗਾ ਕਿ ਜਿਨ੍ਹਾਂ ਦੇ ਉੱਤੇ ਇਹੋ ਜਿਹੇ ਪ੍ਰਸ਼ਨ ਚਿੰਨ੍ਹ ਲੱਗੇ ਆ ਉਹਨਾਂ ਨੂੰ ਆਪਣੀਆਂ ਸੇਵਾਵਾਂ ਤੋਂ ਅਲੱਗ ਹੋ ਜਾਣਾ ਚਾਹੀਦਾ, ਇਸੇ ਵਿੱਚ ਕੌਮ ਦਾ ਭਲਾ।
ਇਸੇ ਵਿੱਚ ਕੌਮ ਦਾ ਭਲਾ ਤਾਂ ਹੈ, ਪਰ ਉਹਨਾਂ ਸਿਆਸੀ ਧਿਰਾਂ ਦਾ ਤੁਸੀਂ ਕੀ ਕਰੋਗੇ ਜਿਨ੍ਹਾਂ ਨੇ ਸਾਰੀ ਕੌਮ ਨੂੰ ਢਾਹ ਲਾਈ ਹੋਈ ਹੈ ਸਾਡੀਆਂ ਸਰਮੋਰ ਜਥੇਬੰਦੀਆਂ ਉੱਤੇ ਕਬਜ਼ਾ ਕਰਕੇ?
ਉਹਨਾਂ ਦਾ ਤਾਂ ਦੇਖੋ ਜੀ ਪਤਨ ਹੋ ਗਿਆ। ਅੱਜ ਦੇ ਸਮੇਂ ਦੇ ਵਿੱਚ ਅਕਾਲੀ ਦਲ ਬਾਦਲ, ਜਿਹਦੇ ਉੱਤੇ ਸਭ ਤੋਂ ਵੱਡਾ ਦੋਸ਼ ਲੱਗਦਾ ਕਿ ਉਹਨੇ ਸਿੱਖ ਕੌਮ ਦੇ ਨਾਲ ਧਰੋਹ ਕੀਤਾ ਜਾਂ ਇਸ ਤਰ੍ਹਾਂ ਦੀਆਂ ਘਟਨਾਵਾਂ, ਅੱਜ ਤੁਸੀਂ ਉਹਨਾਂ ਦੇ ਹਾਲਾਤ ਦੇਖੋ ਕਿ ਕਿੱਥੇ ਖੜੇ ਨੇ ਉਹ। ਉਹ ਲੋਕ ਅੱਜ ਉਹਨਾਂ ਦੀ ਪੋਜੀਸ਼ਨ ਇਸ ਤਰ੍ਹਾਂ ਦੀ ਬਣੀ ਹੋਈ ਹੈ ਕਿ ਕੰਧਾਂ ਨਾਲ ਵੱਜਦੇ ਫਿਰਦੇ ਆ। ਨਹੀਂ ਤਾਂ ਏਡੀ ਵੱਡੀ ਪਾਰਟੀ ਹੋਵੇ, ਹੋਰ ਦੋ ਹਜ਼ਾਰ ਵੀਹ ਦੇ ਵਿੱਚ ਚੌਦਾਂ ਦਸੰਬਰ ਨੂੰ ਇਹ ਸੌ ਸਾਲ ਦੀ ਪਾਰਟੀ ਹੋ ਜਾਣੀ ਹੈ, ਤੇ ਅੱਜ ਉਸ ਪਾਰਟੀ ਦੇ ਵਿੱਚ ਇਸ ਤਰ੍ਹਾਂ ਦਾ ਗਿਰਾਵਟ ਆ ਚੁੱਕੀ ਹੋਵੇ ਕਿ ਪੰਜਾਬ ਵਿਧਾਨ ਸਭਾ ਦੇ ਵਿੱਚ ਚੌਦਾਂ ਉਹਨਾਂ ਦੇ ਨੁਮਾਇੰਦੇ ਰਹਿ ਗਏ ਨੇ, ਤੇ ਕਿੱਥੇ ਬਹੁਮਤ ਦੇ ਨਾਲ ਦੋ ਤਿੰਨ ਵਾਰ ਸਰਕਾਰ ਬਣੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਕੰਟਰੋਲ ਹੋਵੇ, ਤਾਂ ਅੱਜ ਜਿਹੜੇ ਹਾਲਾਤ ਨੇ ਉਹ ਇਹਨਾਂ ਦੀਆਂ ਗਲਤ ਗਿਣਤੀਆਂ ਮਿੰਤੀਆਂ ਕਰਕੇ ਇਹ ਸਾਰਾ ਕੁਝ ਵਾਪਰਿਆ।
ਜੀ ਪੀਰ ਜੀ, ਗਿਰਾਵਟ ਜਿੰਨੀ ਮਰਜ਼ੀ ਆਈ ਹੋਵੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿੱਚ, ਪਰ ਗੱਲ ਤਾਂ ਉੱਥੇ ਆ ਜਾਂਦੀ ਹੈ ਨਾ ਕਿ ਸਾਡੀਆਂ ਸਰਮੋਰ ਜਥੇਬੰਦੀਆਂ ਅਜੇ ਤੱਕ ਉਹਨਾਂ ਦੇ ਅਧੀਨ ਕੰਮ ਕਰ ਰਹੀਆਂ ਨੇ, ਜਿੱਦਾਂ ਤੁਸੀਂ ਵੀ ਕਹਿ ਰਹੇ ਹੋ, ਬਾਕੀ ਜਥੇਦਾਰ ਵੀ ਕਹਿ ਰਹੇ ਨੇ ਜੋ ਵੀ ਸਾਬਕਾ ਹੋ ਚੁੱਕੇ ਨੇ, ਕਿਉਂਕਿ ਜਦੋਂ ਤੱਕ ਆਪਣੇ ਅਹੁਦੇ ਤੇ ਕੋਈ ਜਥੇਦਾਰ ਹੈ ਉਦੋਂ ਤੱਕ ਤਾਂ ਕਿਸੇ ਦੇ ਮੂੰਹ ਖੋਲ੍ਹਣ ਦੀ ਹਿੰਮਤ ਨਹੀਂ ਪੈਂਦੀ। ਜਦੋਂ ਉਹਨੂੰ ਅਹੁਦੇ ਤੋਂ ਹਟਾ ਦਿੱਤਾ ਜਾਂਦਾ ਹੈ, ਉਸ ਤੋਂ ਬਾਅਦ ਹਰ ਕੋਈ ਛਿੱਟਾਕਸ਼ੀ ਕਰਦਾ ਹੈ, ਤਾਂ ਫਿਰ ਵਿਰੋਧੀ ਧਿਰਾਂ ਨੂੰ ਵੀ ਬੋਲਣ ਦਾ ਮੌਕਾ ਮਿਲ ਜਾਂਦਾ ਹੈ ਕਿ ਇਹ ਤਾਂ ਬਾਦਸਤੂਰ ਜਾਰੀ ਹੀ ਰਹਿੰਦਾ ਹੈ।
ਇਹ ਪਰਿਵਾਰ ਦੇ ਮਸਲੇ ਪਰਿਵਾਰ ਤੱਕ, ਆਪਣੀ ਕੌਮ ਦੇ ਮਸਲੇ ਕੌਮ ਤੱਕ ਸੁਲਝਾਉਣੇ ਚਾਹੀਦੇ ਆ, ਦੂਸਰਿਆਂ ਲੋਕਾਂ ਨੂੰ ਮੌਕਾ ਨਹੀਂ ਦੇਣਾ ਚਾਹੀਦਾ। ਤੇ ਜਿੱਥੇ ਗਲਤੀਆਂ ਨੇ ਉਹਨਾਂ ਦਾ ਸੁਧਾਰ ਕਰਨ ਲਈ ਇੱਕ ਦੂਜੇ ਦੀ ਨਿੰਦਿਆ ਕਰਨਾ ਕੋਈ ਹੱਲ ਨਹੀਂ ਹੈਗਾ। ਇਹ ਸਭ ਤੋਂ ਮੇਨ ਗੱਲ ਹੈਗੀ ਏ ਕਿ ਇਹ ਜਿੱਥੇ ਗਿਰਾਵਟ ਆਈ ਏ, ਜਿੱਥੇ ਮਾੜਾ ਮਾਹੌਲ ਬਣਿਆ, ਉਹਨੂੰ ਕਿਵੇਂ ਠੀਕ ਕੀਤਾ ਜਾਵੇ, ਇਹ ਗੱਲ ਸੋਚਣ ਵਾਲੀ ਤੇ ਵਿਚਾਰਨ ਵਾਲੀ ਇਹ ਆ।
ਜੀ ਪੀਰ ਜੀ, ਉਹੀ ਚੀਜ਼ ਹੈ ਨਾ ਕਿ ਕਿਉਂਕਿ ਬਰਗਾੜੀ ਇਨਸਾਫ ਮੋਰਚਾ ਵੀ ਜਿਸ ਤਰੀਕੇ ਨਾਲ ਲੱਗਿਆ ਸੀਗਾ, ਕੌਮ ਨੂੰ ਬੜੀਆਂ ਉਮੀਦਾਂ ਸੀਗੀਆਂ ਕਿ ਸ਼ਾਇਦ ਗਿਰਾਵਟ ਦੇ ਵਿੱਚੋਂ ਬਾਹਰ ਨਿਕਲੇਗੀ ਕੌਮ ਤੇ ਇੱਕ ਨਵਾਂ ਮੰਚ ਮਿਲੇਗਾ ਕੌਮ ਨੂੰ, ਇੱਕ ਨਵਾਂ ਅਹੁਦੇਦਾਰ ਮਿਲੇਗਾ ਕੌਮ ਨੂੰ, ਇੱਕ ਨਵੀਂ ਪਹਿਚਾਣ ਮਿਲੇਗੀ ਕੌਮ ਨੂੰ, ਪਰ ਉਸ ਤੋਂ ਬਾਅਦ ਜੋ ਕੁਝ ਹੋਇਆ ਤੁਸੀਂ ਜਾਣਦੇ ਹੀ ਹੋ। ਪਰ ਸਾਡੀਆਂ ਸਰਮੋਰ ਜਥੇਬੰਦੀਆਂ ਨੂੰ ਆਜ਼ਾਦ ਕਰਵਾਉਣ ਦੀ ਗੱਲ ਤਾਂ ਬਹੁਤ ਧਿਰਾਂ ਕਰਦੀਆਂ ਨੇ, ਤੁਸੀਂ ਵੀ ਕਰਦੇ ਹੋ, ਹੋਰ ਵੀ ਧਿਰਾਂ ਜਿਹੜੀਆਂ ਹੈਗੀਆਂ ਨੇ, ਜਿਹੜੇ ਪੰਥਕ ਆਗੂ ਹੈਗੇ ਨੇ ਉਹ ਵੀ ਕਰਦੇ ਨੇ, ਪਰ ਕਦੋਂ?
ਦੇਖੋ ਪ੍ਰੀਤ ਜੀ, ਇਹਦੇ ਵਿੱਚ ਹੋਰ ਕੀਤਾ ਵੀ ਕੀ ਜਾ ਸਕਦਾ, ਹੋਰ ਕੀ ਕਿਹਾ ਜਾ ਸਕਦਾ? ਜਦੋਂ ਕਿ ਚੱਬੇ ਦੇ ਵਿੱਚ ਜਿਹੜਾ ਸਰਬੱਤ ਖਾਲਸਾ ਹੋਇਆ ਸੀ, ਪੈਰਲਲ ਜਥੇਦਾਰ ਵੀ ਨਿਯੁਕਤ ਕੀਤੇ ਗਏ, ਲੇਕਿਨ ਉਹਨਾਂ ਜਥੇਦਾਰਾਂ ਦੇ ਉੱਤੇ ਵੀ ਉਂਗਲਾਂ ਉੱਠੀਆਂ ਨੇ, ਪਰ ਫਿਰ ਵੀ ਭਾਈ ਜਗਤਾਰ ਸਿੰਘ ਜੀ ਹਵਾਰਾ ਜਿਹੜੇ ਆ ਉਹ ਕੌਮ ਦੇ ਦਿਲਾਂ ਦੇ ਉੱਤੇ ਅੱਜ ਵੀ ਰਾਜ ਕਰਦੇ ਆ।
ਜੀ
ਯੂਥ ਉਹਨਾਂ ਨੂੰ ਬੜਾ ਪਿਆਰ ਕਰਦਾ, ਸਿੱਖ ਕੌਮ ਬੜਾ ਪਿਆਰ ਕਰਦੀ ਹੈ, ਤੇ ਇਹੋ ਜਿਹੀ ਸ਼ਖਸੀਅਤ ਨੂੰ ਬਾਹਰ ਲਿਆਉਣਾ ਚਾਹੀਦਾ ਤੇ ਉਸ ਲਈ ਯਤਨ ਕਰਨੇ ਚਾਹੀਦੇ ਆ। ਜੇ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੱਕ ਅਜਿਹੇ ਯਤਨ ਕੀਤੇ ਜਾਂਦੇ, ਜੇ ਭਾਈ ਜਗਤਾਰ ਸਿੰਘ ਹਵਾਰਾ ਵਰਗੀਆਂ ਸ਼ਖਸੀਅਤਾਂ ਬਾਹਰ ਆ ਜਾਣ, ਤਾਂ ਮੈਂ ਸਮਝਦਾ ਕਿ ਅੱਜ ਜਿਹੜੀ ਲੀਡਰਲੈਸ ਕੌਮ ਲੱਗਦੀ ਏ ਉਹ ਉਹਦੇ ਤੋਂ ਉੱਭਰ ਸਕਦੀ ਏ।
ਪਰ ਪੀਰ ਜੀ, ਯਤਨ ਕਰਨੇ ਕਹਿੰਦੇ ਨੇ ਸਾਡੇ ਧਾਰਮਿਕ ਆਗੂਆਂ ਨੇ, ਤੁਸੀਂ ਹੀ ਕਰਨੇ ਨੇ ਜਿਹੜੇ ਕੌਮ ਦੇ ਨਾਲ ਅੱਗੇ ਲੱਗੇ ਹੋਏ ਨੇ, ਜਿਹੜੇ ਚਾਹੁੰਦੇ ਨੇ ਕੌਮ ਨੂੰ ਨਿਘਾਰ ਚੋਂ ਕੱਢਣਾ, ਪਰ ਜੇਕਰ ਉਹੀ ਇੱਕ ਮੰਚ ਉੱਤੇ ਇਕੱਠੇ ਨਾ ਹੋਣ ਤਾਂ ਫਿਰ ਕਿੱਦਾਂ ਪੋਸੀਬਲ ਹੋ ਸਕਦਾ?
ਕਿਉਂਕਿ ਉਹ
ਕਿਉਂਕਿ ਅਗਰ ਹੁਣ ਰਣਜੀਤ ਸਿੰਘ ਬ੍ਰਹਮਪੁਰਾ ਦੀ ਗੱਲ ਕੀਤੀ ਜਾਵੇ
ਦੇਖੋ, ਸਾਡੇ ਵੱਲੋਂ ਹਰ ਸੰਭਵ ਹਰ ਸੰਭਵ ਸਾਡੇ ਵੱਲੋਂ ਕੋਸ਼ਿਸ਼ ਹੈ ਕਿ ਭਾਈ ਜਗਤਾਰ ਸਿੰਘ ਹਵਾਰਾ ਸਮੇਤ ਜਿੰਨੇ ਵੀ ਜੇਲ੍ਹਾਂ ਦੇ ਵਿੱਚ ਨਜ਼ਰਬੰਦ ਸਿੰਘ ਨੇ ਉਹ ਰਿਹਾ ਹੋਣ ਔਰ ਕੌਮ ਦੀ ਅਗਵਾਈ ਕਰਨ, ਕੌਮ ਦੀ ਸੇਵਾ ਕਰਨ।
ਜੀ।
ਸੋ ਉਹਦੇ ਲਈ ਸਾਡੇ ਵੱਲੋਂ ਯਤਨ ਜਾਰੀ ਨੇ। ਪਰ ਮੈਂ ਉਹੀ ਗੱਲ ਕਹਿਣਾ ਕਿ ਖਲਾਅ ਜ਼ਰੂਰ ਹੈਗਾ, ਲੇਕਿਨ ਨਿਰਾਸ਼ਾ ਨੂੰ ਤੋੜਨ ਵਾਸਤੇ ਸਾਂਝੇ ਯਤਨਾਂ ਦੀ ਔਰ ਗੰਭੀਰਤਾ ਨਾਲ ਸਾਰਿਆਂ ਨੂੰ ਵਿਚਾਰਨ ਦੀ ਲੋੜ ਏ। ਇੱਕ ਦੂਜੇ ਦੀ ਨੁਕਤਾਚੀਨੀ ਕਰਕੇ ਜਾਂ ਪਛਤਾਵਾ ਕਰਕੇ ਮਸਲਾ ਹੱਲ ਨਹੀਂ ਹੋਣਾ। ਪਛਤਾਵੇ ਤੋਂ ਬਾਅਦ ਅੱਗੇ ਤੁਰਨ ਦੀ ਲੋੜ ਹੈਗੀ ਹੈ। ਤੇ ਜੇ ਅਸੀਂ ਨਿਰਾਸ਼ਾ ਦੇ ਵਿੱਚ ਡੁੱਬੇ ਰਵਾਂਗੇ ਕਿ ਕੁਝ ਪੋਸੀਬਲ ਹੀ ਨਹੀਂ ਹੈਗਾ, ਕਿ ਇੰਪੋਸੀਬਲ ਹੈ ਸਭ ਕੁਝ, ਤੇ ਫਿਰ ਨਹੀਂ, ਇੱਥੇ ਪੋਸੀਬਲ ਬਣਾਉਣਾ ਪਵੇਗਾ।
ਜੀ
ਉਹਦੇ ਲਈ ਇੱਕ ਜੁਟਤਾ ਜਿਹੜੀ ਹੈ ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਹੀ ਆ ਸਕਦੀ ਹੈ।
ਬਿਲਕੁਲ ਜੀ, ਤੁਸੀਂ ਅਕਾਲੀ ਟਕਸਾਲੀਆਂ ਦੇ ਨਾਲ ਜੁੜੇ ਹੋ ਤੇ ਰਣਜੀਤ ਸਿੰਘ ਜੀ ਬ੍ਰਹਮਪੁਰਾ ਬਹੁਤ ਸੀਨੀਅਰ ਅਕਾਲੀ ਆਗੂ ਨੇ ਤੇ ਉਹਨਾਂ ਨੂੰ ਜਿੰਨਾ ਕਿ ਗਿਆਨ ਹੈਗਾ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿੱਚ ਕੀ ਕੀ ਸੀਗਾ, ਕੀ ਹੈ ਤੇ ਕੀ ਹੋ ਰਿਹਾ ਹੈ, ਉਹਨਾਂ ਤੋਂ ਵੱਧ ਸ਼ਾਇਦ ਹੀ ਕੋਈ ਜਾਣਦਾ ਹੋਵੇ। ਤੇ ਉਹਨਾਂ ਨੇ ਅਲੱਗ ਹੋਣ ਤੋਂ ਬਾਅਦ ਬਹੁਤ ਖੁਲਾਸੇ ਵੀ ਕੀਤੇ ਸੀ। ਪਰ ਗੱਲ ਉੱਥੇ ਆ ਜਾਂਦੀ ਹੈ ਕਿ ਜਦੋਂ ਤੱਕ ਅਸੀਂ ਉਸ ਧਿਰ ਦੇ ਨਾਲ ਹੁੰਦੇ ਹਾਂ, ਉਦੋਂ ਅਸੀਂ ਗਲਤ ਹੁੰਦਾ ਹੋਇਆ ਦੇਖ ਕੇ ਕਿਉਂ ਨਹੀਂ ਜ਼ੁਬਾਨ ਖੋਲ੍ਹਦੇ, ਅਲੱਗ ਹੋ ਕੇ ਹੀ ਕਿਉਂ ਖੋਲ੍ਹਦੇ ਹਾਂ?
ਦੇਖੋ, ਇਸੇ ਕਰਕੇ ਜਿਹੜਾ ਹੁਣ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਏ, ਅਸੀਂ ਬਹੁਤ ਸੋਚ ਵਿਚਾਰ ਕੇ ਹੀ ਪੈਰ ਧਰ ਰਹੇ ਹਾਂ ਕਿ ਕੋਈ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪਿੱਛੇ ਦੋਸ਼ ਲੱਗੇ ਨੇ ਕਿ ਨਾਲ ਰਹਿ ਕੇ ਇਹਨਾਂ ਨੇ ਕੋਈ ਵੀ ਗੱਲ ਕਿਉਂ ਨਹੀਂ ਕੀਤੀ ਜਦੋਂ ਉਹਨਾਂ ਚੋਂ ਬਾਹਰ ਨਿਕਲ ਆਏ, ਪਰ ਉਹਨਾਂ ਨੇ ਇਸ ਗੱਲ ਦੀ ਮਾਫੀ ਮੰਗਣ ਤੋਂ ਬਾਅਦ ਜਥੇਦਾਰ ਬ੍ਰਹਮਪੁਰਾ ਨੇ, ਜਥੇਦਾਰ ਸੇਵਾ ਸਿੰਘ ਸੇਖਵਾਂ ਨੇ ਇਹ ਗੱਲ ਵੀ ਸਪਸ਼ਟ ਕੀਤੀ ਹੈ ਕਿ ਇਸ ਵਕਤ ਇਸ ਤਰ੍ਹਾਂ ਦਾ ਕੋਈ ਮਾਹੌਲ ਨਹੀਂ ਸੀ ਹੈਗਾ ਕਿ ਅਸੀਂ ਜਿਹੜਾ ਇਸ ਦਾ ਤਿਆਗ ਪੱਤਰ ਕਰਕੇ ਇੱਕ ਨਵੀਂ ਧਿਰ ਨਹੀਂ ਕੋਈ ਖੜੀ ਕੀਤੀ। ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਸਰਵਾਈਵ ਕਰਨ ਦਾ ਯਤਨ ਕਰ ਰਹੇ ਹਾਂ ਜਿਹੜਾ ਉੱਨੀ ਸੌ ਵੀਹ ਦੇ ਵਿੱਚ ਬਣਿਆ।
ਜੀ
ਸੋ ਕੋਈ ਨਾ ਕੋਈ ਤਾਂ ਭਰੋਸਾ ਕਰਕੇ ਹੀ ਅੱਗੇ ਤੁਰਨਾ ਪਵੇਗਾ। ਇਸੇ ਕਰਕੇ All India Sikh Students Federation ਤੋਂ ਅਸਤੀਫਾ ਦੇ ਕੇ ਉਹ ਨਵੀਂ ਲੀਡਰਸ਼ਿਪ ਨੂੰ ਉਭਾਰਨ ਵਾਸਤੇ ਤੇ ਇੱਧਰ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਟਕਸਾਲੀ ਸੋਚ ਉਹਨੂੰ ਅੱਗੇ ਲਿਆਉਣ ਵਾਸਤੇ ਅਸੀਂ ਹਰ ਸੰਭਵ ਯਤਨ ਕਰ ਰਹੇ ਹਾਂ।
ਜੀ, ਗਿਆਨੀ ਇਕਬਾਲ ਸਿੰਘ ਜਦ ਜਥੇਦਾਰ ਇਕਬਾਲ ਸਿੰਘ ਦਾ ਜੋ ਹਸ਼ਰ ਹੋਇਆ ਜਾਂ ਹੋਰ ਜਥੇਦਾਰ ਸਾਬਕਾ ਜਿੰਨੇ ਵੀ ਹੈ ਨੇ ਉਹਨਾਂ ਦਾ ਜੋ ਹਸ਼ਰ ਕੀਤਾ ਗਿਆ, ਜਾਂ ਵਾਕਈ ਉਹਨਾਂ ਦੇ ਵਿੱਚ ਕਮੀਆਂ ਸੀਗੀਆਂ, ਅਜਿਹਾ ਮੰਜ਼ਰ ਸਿੱਖ ਕੌਮ ਨੂੰ ਅੱਗੇ ਨਾ ਵੇਖਣਾ ਪਵੇ, ਇਹੀ ਉਮੀਦ ਤੁਹਾਡੇ ਤੋਂ ਕੀਤੀ ਜਾ ਰਹੀ ਹੈ ਅੱਗੇ ਵੀ। ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਤੁਸੀਂ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਹੋਵੇ ਜਾਂ ਹੋਰ ਧਿਰਾਂ ਹੋਣ, ਉਹਨਾਂ ਦੇ ਨਾਲ ਮਿਲ ਕੇ ਇੱਕ ਮੰਚ ਉੱਤੇ ਇਕੱਠੇ ਹੋ ਕੇ ਇਹ ਚੋਣਾਂ ਲੜਨ ਦੀ ਕੋਸ਼ਿਸ਼ ਕਰੋਗੇ ਜੇਕਰ ਪੰਜਾਬ ਨੂੰ ਇਸ ਨਿਗਾਰ ਵਿੱਚੋਂ ਕੱਢਣਾ ਹੈ।
ਬਿਲਕੁਲ ਜੀ, ਅਸੀਂ ਹਰ ਸੰਭਵ ਯਤਨ ਕਰ ਰਹੇ ਹਾਂ ਤੇ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਜਿਹੜਾ ਉਹਦੇ ਲਈ ਅੱਜ ਵੀ ਸਾਡੀ ਮੀਟਿੰਗ ਚੱਲ ਰਹੀ ਹੈ ਤੇ ਅਸੀਂ ਕੁਝ ਚੰਗਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਅਕਾਲ ਪੁਰਖ ਦੀ ਬਖਸ਼ਿਸ਼ ਓਟ ਆਸਰਾ ਲੈ ਕੇ ਹੀ ਇਹ ਯਤਨ ਕੀਤੇ ਜਾ ਰਹੇ ਆ।
Gurbani Akhand Bani ਨਾਲ ਗੱਲਬਾਤ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ। ਅੰਤ ਦੇ ਵਿੱਚ ਕੁਝ ਸੰਗਤਾਂ ਨੂੰ ਕਹਿਣਾ ਚਾਹੁੰਦੇ ਹੋ?
ਧੰਨਵਾਦ ਜੀ। Gurbani Akhand Bani ਚੈਨਲ ਜਿਹੜਾ ਹਮੇਸ਼ਾ ਸਿੱਖ ਧਰਮ ਦੇ ਵਿੱਚ ਧਾਰਮਿਕ, ਰਾਜਨੀਤਿਕ, ਸਮਾਜਿਕ ਚੇਤਨਤਾ ਜਿਹੜੀ ਹੈ ਪੈਦਾ ਕਰਨ ਵਾਸਤੇ ਹਰ ਕੋਸ਼ਿਸ਼ ਕਰ ਰਹੇ ਹਾਂ। ਤਾਂ ਮੈਂ ਆਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਤੁਹਾਡੇ ਵੱਲੋਂ ਹੁੰਦੇ ਰਹਿਣਗੇ, ਅਸੀਂ ਤੁਹਾਨੂੰ ਸਹਿਯੋਗ ਸਾਥ ਦਿੰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।